ਮੈਂ ਗੌਰਵ ਸ਼ਰਮਾ ਜਿਲ੍ਹਾ ਪ੍ਰਧਾਨ ਬਜਰੰਗਦਲ ਹਿੰਦੁਸਤਾਨ ਤੋਂ ਬਾਕੀ ਬੀਤੇ ਕੱਲ ਜਿਹੜੀ ਜੋ ਵੀ ਕਟਨਾ ਦਿਨਨਗਰ ਹੋਈ ਹੈ ਮਾਤਾ ਜੀ ਦੀ ਮੂਰਤੀ ਖੰਡਿਤ ਹੋਈ ਹੈ ਆਪਾਂ ਅੱਜ ਸਾਰੀ ਟੀਮ ਨੂੰ ਲੈ ਕੇ ਦਿਨਨਗਰ ਐਸਐਚਓ ਸਾਹਿਬ ਨੂੰ ਮਿਲ ਕੇ ਵੀ ਆਏ ਆ ਇਸ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਜੋ ਵੀ ਸ਼ਰਾਤੀ ਅੰਸਰ ਹੈਗੇ ਆ ਉਹਨਾਂ ਨੂੰ ਪੜ ਕੇ ਜੋ ਵੀ ਉਹਨਾਂ ਦੇ ਕਾਰਵਾਈ ਬੰਦੀ ਹੈਗੀ ਹੈ ਜਲਦੀ ਤੋਂ ਜਲਦੀ ਉਹਨਾਂ ਦਾ ਗ੍ਰਿਫਤਾਰ ਕੀਤਾ ਜਾਏ ਮੈਂ ਕਪਿਲ ਮਨਨ ਜੀ ਬਾਜਰੰਗਦਲ ਹਿੰਦੂਸਤਾਨ ਜਿਲ੍ਹਾ ਵਾਈਸ ਪ੍ਰਧਾਨ ਅਸੀਂ ਰਗੁਨਾਥ ਮੰਦਰ ਚ ਮੀਟਿੰਗ ਕੀਤੀ ਸੀ ਆਪਣੇ ਸਾਥੀਆਂ ਦੇ ਨਾਲ ਜੋ ਕਿ ਕੱਲ ਬਹੁਤ ਮੰਦਭਾਗੀ ਖਬਰ ਆਈ ਏ ਦੀਨਾ ਨਗਰ ਵਿੱਚ ਮਾਧ ਰਾਨੀ ਜੀ ਦੀ ਮੂਰਤੀ ਦੀ ਬੇਅਦਬੀ ਹੋਈ ਜੀ ਹਿੰਦੂ ਸਮਾਜ ਨੂੰ ਬਹੁਤ ਗੁੱਸਾ ਉਸ ਪ੍ਰਤੀ ਮਹਨੂ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਅੱਗੇ ਉਹਨਾਂ ਅੱਗੇ ਵੀ ਆਪਾਂ ਰਿਕਵੈਸਟ ਕੀਤੀ ਹੈ ਜੀ ਜਿਹੜੇ ਅਸ਼ਰਾਰਤੀ ਅਨਸਰ ਹੈਗੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਹੈ ਗੀਤਾ ਜਾਏ ਅੱਜ ਕੱਲ ਸੀਸੀਟੀਵੀ ਕੈਮਰੇ ਹਰ ਜਗ੍ਹਾ ਲੱਗੇ ਆ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਏ ਨਹੀਂ ਤੇ ਆਨ ਵਾਲੇ ਟਾਈਮ ਤੇ ਮੰਦਰ ਸੇਫ ਨਹੀਂ ਹੈਗੇ ਮੇਰਾ ਨਾਮ ਸਨੀਮਾ ਹੈ ਨਾ ਮੈਂ ਬਰਜੰਗਦਲ ਦਾ ਹਿੰਦੁਸਤਾਨ ਦਾ ਸ਼ਹਿਰੀ ਪ੍ਰਧਾਨ ਆ ਕਿ ਦੀ ਬੀਤੀ ਰਾਤ ਕਿਹੜੇ ਦੀਨਾ ਨਗਰ ਚ ਮੂਰਤੀ ਦੀ ਖੰਡਿਤ ਹੋਈ ਆ ਮੈਂ ਬਹੁਤ ਨਿੰਦਾ ਕਰਦਾ ਵਾਂ ਤੁਹਾਨੂੰ ਰੋਸ਼ ਵੀ ਪਾਇਆ ਗਿਆ ਵਾ ਅਸੀਂ ਅੱਜ ਐਸਐਚਓ ਨੂੰ ਮਿਲ ਕੇ ਆਏ ਆ ਉਹਨਾਂ ਨੇ ਹਨੋ ਵਿਸ਼ਵਾਸ ਦਿਵਾਇਆ ਵਾ ਜਲਤ ਤੋਂ ਜਲਤ ਕਾਰਵਾਈ ਕੀਤੀ ਜਾਏਗੀ ਗਿਫਤਾਰੀ ਕੀਤੀ ਜਾਏਗੀ ਨਹੀਂ ਤੇ ਬਰਜੰਗਦਲ ਹਿੰਦੁਸਤਾਨ ਵੱਡੇ ਤੌਰ ਤੇ ਪ੍ਰਦਰਸ਼ਨ ਕਰੇਗਾ